ਹੈ ਜੀ। ਮੇਰੇ ਤਿੰਨ ਹੀ ਬੱਚੇ ਸੀ। ਇੱਕ ਮੇਰਾ ਮੰਜੇ ਤੇ ਪਿਆ, ਮੇਰਾ ਕੁੜੀ ਤੇ ਮੁੰਡਾ ਤੁਰਦੇ ਸੀ। ਇੱਕ ਤਾਂ ਮੇਰੀ ਕਿਸੇ ਨੇ ਦੁਸ਼ਮਣੀ ਕਾਢ ਲਈ, ਮਾਰ ਕੇ ਸਿੱਟਤਾ। ਇੱਕ ਮੇਰਾ ਪੁੱਤਰ ਮੰਜੇ ਤੇ ਪਿਆ, ਇੱਕ ਮੇਰੇ ਕੋਲੇ ਰਹਿ ਗਿਆ।
ਇਹ ਰੋਂਦੀ ਵਿਲਕਦੀ ਮਾਂ ਆਪਣੀ ਮਾਸੂਮ ਧੀ ਨੂੰ ਯਾਦ ਕਰ ਕਰਕੇ ਤੜਫ ਰਹੀ ਹੈ, ਜਿਸ ਨੂੰ ਕਿ ਉਹ ਚੰਗੀ ਭਲੀ ਘਰ ਛੱਡ ਕੇ ਖੁਦ ਉਹ ਬਾਹਰ ਕੰਮ ਤੇ ਗਈ ਸੀ। ਪਤਾ ਲੱਗਿਆ ਘਰ ਦੇ ਵਿੱਚ ਉਸ ਦਾ ਇੱਕ ਪੁੱਤ ਬਿਮਾਰ ਸੀ ਅਤੇ ਉਸ ਬਿਮਾਰ ਪੁੱਤ ਦੀ ਦੇਖਭਾਲ ਦੇ ਲਈ ਹੀ ਉਹ ਆਪਣੀ ਧੀ ਨੂੰ ਘਰ ਛੱਡ ਕੇ ਕਿਸੇ ਜ਼ਰੂਰੀ ਗੱਲ ਕਰਕੇ ਬਾਹਰ ਚਲੀ ਗਈ। ਪਰ ਜਦੋਂ ਉਹ ਵਾਪਸ ਆ ਕੇ ਦੇਖਦੀ ਹੈ ਤਾਂ ਪਿੰਡ ਦੇ ਵਿੱਚ ਹਾਹਾਕਾਰ ਮਚੀ ਹੋਈ ਸੀ ਅਤੇ ਇਹੀ ਆਖਿਆ ਜਾ ਰਿਹਾ ਸੀ ਕਿ ਤੁਹਾਡੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇਹ ਦੇਖਣ ਤੋਂ ਬਾਅਦ ਮਾਂ ਦੇ ਹੰਝੂ ਨਹੀਂ ਰੁਕੇ ਅਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਕੁੜੀ ਦੇ ਫੋਨ ਦੇ ਉੱਪਰ ਕਿਸੇ ਮੁੰਡੇ ਨੇ ਦੋ ਤਿੰਨ ਫੋਨ ਕੀਤੇ ਸਨ ਅਤੇ ਜਦੋਂ ਉਹਨਾਂ ਫੋਨਾਂ ਦਾ ਜਵਾਬ ਨਹੀਂ ਦਿੱਤਾ ਗਿਆ ਸੀ ਤਾਂ ਉਸੇ ਚੱਕਰ ਦੇ ਵਿੱਚ ਮੁੰਡਾ ਕੁੜੀ ਦੇ ਘਰ ਤੱਕ ਪਹੁੰਚ ਗਿਆ, ਜਿਸ ਤੋਂ ਬਾਅਦ ਉਸਨੇ ਕੁੜੀ ਦੇ ਨਾਲ ਲੜਾਈ ਝਗੜਾ ਕੀਤਾ ਅਤੇ ਉਸ ਦੀ ਜਾਨ ਲੈ ਲਈ। ਇਹ ਸਾਰਾ ਮਾਮਲਾ ਫਿਲਹਾਲ ਜਾਂਚ ਪੜਤਾਲ ਦਾ ਬਣਿਆ ਹੋਇਆ ਹੈ, ਪਰ ਮਾਂ ਨੇ ਫੋਨ ਦਿਖਾਉਂਦੇ ਹੋਏ ਵੀ ਕਿਹਾ ਕਿ ਇਸ ਦੇ ਵਿੱਚ ਮੁੰਡੇ ਦੇ ਫੋਨ ਆਏ ਹੋਏ ਨੇ ਤੇ ਦੂਸਰੇ ਪਾਸੇ ਪਿਤਾ ਦੇ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਕਿੰਜ ਪਿੰਡ ਦਾ ਹੀ ਗੁਆਂਢ ਦੇ ਵਿੱਚ ਰਹਿਣ ਵਾਲਾ ਇਹ ਮੁੰਡਾ ਉਹਨਾਂ ਦੀ ਧੀ ਨੂੰ ਤੰਗ ਪਰੇਸ਼ਾਨ ਕਰਦਾ ਹੁੰਦਾ ਸੀ। ਮਾਸੂਮ ਕੁੜੀ ਦੀ ਜਾਨ ਸਿਰਫ ਇਸ ਕਰਕੇ ਚਲੀ ਗਈ ਕਿਉਂਕਿ ਕੋਈ ਮੁੰਡਾ ਉਸ ਨੂੰ ਪਸੰਦ ਕਰਦਾ ਸੀ, ਉਸ ਦੇ ਨਾਲ ਗੱਲ ਕਰਨਾ ਚਾਹੁੰਦਾ ਸੀ, ਪਰ ਕੁੜੀ ਉਸ ਨੂੰ ਪਸੰਦ ਨਹੀਂ ਕਰਦੀ ਸੀ ਅਤੇ ਬੀਤੇ ਦਿਨੀ ਜਦੋਂ ਉਸਨੇ ਫੋਨ ਨਹੀਂ ਚੱਕਿਆ ਤਾਂ ਉਸ ਨੂੰ ਇਹੋ ਜਿਹੀ ਸਜ਼ਾ ਦਿੱਤੀ ਗਈ ਹੈ ਜਿਸ ਨੂੰ ਸੁਣ ਕੇ ਕਿਸੇ ਦੀ ਵੀ ਰੂਹ ਕੰਬ ਜਾਵੇ। ਡਰ ਲੱਗਦਾ ਹੈ ਇਹੋ ਜਿਹੇ ਲੋਕਾਂ ਦਾ ਜਿਹੜੇ ਕਿ ਘਰ ਦੇ ਅੰਦਰ ਵੜ ਕੇ ਹੀ ਕਿਸੇ ਨੂੰ ਵੀ ਖਤਮ ਕਰ ਦਿੰਦੇ ਨੇ। ਇਸ ਮਾਸੂਮ ਬੱਚੀ ਦੀ ਜਾਨ ਉਸੇ ਦੇ ਹੀ ਘਰ ਦੇ ਅੰਦਰ ਵੜ ਕੇ ਲਈ ਗਈ ਹੈ ਅਤੇ ਇਸ ਦੇ ਪਿੱਛੇ ਦੀ ਪੂਰੀ ਕਹਾਣੀ ਮਾਪਿਆਂ ਦੇ ਵੱਲੋਂ ਦੱਸੀ ਜਾ ਰਹੀ ਹੈ ਕਿ ਕਿੰਜ ਪਿੰਡ ਦੇ ਵਿੱਚ ਰਹਿਣ ਵਾਲਾ ਮੁੰਡਾ ਉਸ ਨੂੰ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਕਰਦਾ ਸੀ, ਉਸ ਦੇ ਨੰਬਰ ਦੇ ਉੱਪਰ ਫੋਨ ਕਰਦਾ ਹੁੰਦਾ ਸੀ, ਗੱਲ ਕਰਨ ਦੇ ਲਈ ਦਬਾਅ ਬਣਾਉਂਦਾ ਸੀ ਅਤੇ ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਨਾ ਸਿਰਫ ਇੱਕ ਮੁੰਡਾ ਸਗੋਂ ਉਸ ਦੇ ਹੋਰ ਸਾਥੀ ਵੀ ਸ਼ਾਮਿਲ ਨੇ, ਜਿਨ੍ਹਾਂ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਘਟਨਾ ਵਾਪਰੀ ਜੀ, ਮੈਂ 2:30 ਕੁ ਵਜੇ ਇੱਥੇ ਬਾਹਰ ਇੱਕ ਮਰਗ ਹੋ ਗਈ, ਮੈਂ ਉੱਥੇ ਗਈ ਚਲੀ ਸੀ। ਇੱਕ ਮੇਰਾ ਪੁੱਤਰ ਵਿਚਾਰਾ ਕਮਾਣੂ ਮੰਜੇ ਤੇ ਪਿਆ ਤੇ ਮੈਂ ਉਹਦੇ ਕੋਲ ਕੁੜੀ ਨੂੰ ਮੈਂ ਛੱਡ ਕੇ ਆਈ ਸੀ। ਤੇ ਜਦੋਂ ਮੈਂ ਘਰੇ ਵਾਪਸ ਗਈ, ਸ਼ਾਮ ਨੂੰ 7 ਵਜੇ ਮੈਂ ਘਰੇ ਵਾਪਸ ਗਈ ਹਾਂ।
ਤੇ ਜਿਹੜੇ ਅੰਦਰ ਮੇਰਾ ਮੁੰਡਾ ਪਿਆ ਹੈਗਾ, ਉਹਦਾ ਵੀ ਬਾਹਰ ਲੱਗਾ ਪਿਆ ਸੀਗਾ। ਤੇ ਜਿਹੜੇ ਅੰਦਰ ਮੇਰੀ ਕੁੜੀ ਦੇ ਆ ਵੀ ਮਾਰ ਕੇ ਕਿਸੇ ਨੇ ਅੰਦਰ ਟੰਗਿਆ ਹੈ, ਕਤਲ ਦਾ ਕੇਸ ਪਾਇਆ ਹੈ।
ਕਿੱਥੇ ਟੰਗੀ ਸੀ ਕੀ?
ਚੁੰਨੀ ਸੀ ਉਹਦੇ ਗਲ 'ਚ ਪਾਈ ਹੈ, ਥੱਲੇ ਕੋਈ ਕੁਛ ਨਹੀਂ ਹੈਗਾ ਸੀ।
ਇਹ ਕੁੜੀ ਜਿਹੜੀ ਹੈ ਤੁਹਾਡੀ ਪੜ੍ਹਦੀ ਸੀਗੀ? ਕਿਹੜੀ ਕਲਾਸ 'ਚ ਪੜ੍ਹਦੀ?
ਹਾਂਜੀ। ਪੜ੍ਹਦੀ, ਹੁਣ 10ਵੀਂ ਚ ਹੋਈ ਸੀ, ਪਹਿਲਾਂ 9ਵੀਂ ਕਲਾਸ।
ਕੀ ਕੋਈ ਸ਼ੱਕ ਕਿਸੇ ਤੇ ਜਾਂ ਕੀ ਲੱਗਦਾ ਹੈ, ਕੀ ਹੋਇਆ?
ਸ਼ੱਕ ਜੀ ਸਾਤ ਤਾਂ ਗਵਾਂਢੀਆਂ ਦੇ ਘਰੇ ਕੋਈ ਇੱਕ ਮੁੰਡਾ ਆਉਂਦਾ ਸੀਗਾ ਬਾਰੇ ਕੇ ਦਾ, ਨਾਂ ਉਹਦਾ ਵਿਜੇ। ਸਾਨੂੰ ਸ਼ੱਕ ਉਹਦਾ ਲੱਗਦਾ ਵੀ ਜੇ ਕੰਮ ਕੀਤਾ ਉਸ ਮੁੰਡੇ ਨੇ ਕੀਤਾ ਸਾਡੇ ਨਾਲ।
ਉਸ ਮੁੰਡੇ ਨੇ ਕਿਉਂ ਇਹ ਕੰਮ ਕਿਉਂ ਕੀਤਾ? ਕੀ ਮਨਸ਼ਾ ਕਿਵੇਂ ਲੱਗ ਉਸਨੇ ਇਹ ਕੰਮ ਕੀਤਾ?
ਕੁੜੀ ਨੂੰ ਬਲੈਕਮੇਲ, ਕੁੜੀ ਨੂੰ
ਤੁਹਾਨੂੰ ਕਿਵੇਂ ਸ਼ੱਕ ਹੈ?
ਪਹਿਲਾਂ ਕੁੜੀ ਨੇ ਫੋਨ ਕਰਦਾ, ਸਾਡੀ ਕੁੜੀ ਨੇ ਫੋਨ ਚੱਕਿਆ ਨਹੀਂ ਹੁੰਦਾ।
ਬਲੈਕਮੇਲ ਕਰਦਾ।
ਉਹ ਗੁੱਸੇ 'ਚ ਆ ਕੇ ਸਾਡੇ ਘਰੇ ਆ ਕੇ ਮੇਰੀ ਕੁੜੀ ਮਾਰ ਕੇ ਸੁੱਟ। ਤਿੰਨ ਵਾਰੀ ਆਈ ਨੂੰ ਮਿਸ ਕਾਲਾਂ ਜੀ, ਮੇਰੀ ਕੁੜੀ ਨੇ ਫੋਨ ਨਹੀਂ ਚੱਕਿਆ। ਫਿਰ ਉਹ ਕ੍ਰੋਧ 'ਚ ਆ ਕੇ ਮੇਰੀ ਕੁੜੀ ਨੂੰ ਅੰਦਰ ਖਾਨੇ ਆ ਕੇ ਮਾਰ ਕੇ ਤੇ ਟੰਗ ਕੇ ਚਲੇ ਗਏ। ਘਰੇ ਕੋਈ ਹੋਰ ਹੈ ਨਹੀਂ ਸੀਗਾ।
ਉਹਦੇ ਨਾਲ ਹੋਰ ਵੀ ਹੋ ਸਕਦਾ।
ਹੋਰ ਵੀ ਹਨ।
ਹੋਰ ਵੀ ਮੁੰਡੇ।
ਕੀ ਕੀ ਮੰਗ ਕਰਦੇ? ਕੀ ਮੰਗ ਕਰਦੇ?
ਤੇ ਸਾਨੂੰ ਇਨਸਾਫ ਚਾਹੀਦਾ।
ਮੈਂ ਸਾਨੂੰ ਤਾਂ ਜੀ ਇਨਸਾਫ ਮਿਲਣਾ ਚਾਹੀਦਾ ਹੈ। ਮੈਂ ਗਰੀਬੜੀ ਹਾਂ। ਸਾਨੂੰ ਇਨਸਾਫ ਹੋਣਾ ਚਾਹੀਦਾ ਜੀ ਸਾਡਾ, ਸਾਡੀ ਕੁੜੀ ਦਾ ਮੁੱਲ ਪੈਣਾ ਚਾਹੀਦਾ ਹੈ। ਹਾਂ, ਮੇਰੀ ਬੇਨਤੀ ਹੈ ਜੀ। ਮੇਰੇ ਤਿੰਨ ਹੀ ਬੱਚੇ ਸੀ, ਇੱਕ ਮੇਰਾ ਮੰਜੇ ਤੇ ਪਿਆ, ਮੇਰਾ ਕੁੜੀ ਤੇ ਮੁੰਡਾ ਤੁਰਦੇ ਸੀ। ਇੱਕ ਤਾਂ ਮੇਰੀ ਕਿਸੇ ਨੇ ਦੁਸ਼ਮਣੀ ਕਾਲੀ ਮਾਰ ਕੇ ਸਿੱਟਤਾ, ਇੱਕ ਮੇਰਾ ਪੁੱਤਰ ਮੰਜੇ ਤੇ ਪਿਆ, ਇੱਕ ਮੇਰੇ ਕੋਲੇ ਰਹਿ ਗਿਆ। ਇਸ ਗੱਲ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੇਰੀ 15 ਸਾਲ ਦੀ ਕੰਨਿਆ, ਮੇਰੀ ਬੇਟੀ 15 ਸਾਲ ਦੀ ਮਾਰ ਕੇ ਤੇ ਪੱਖੇ ਨਾਲ ਲਟਕਾਈ ਗਈ ਹੈ। ਥੱਲੇ ਕੋਈ ਸਪੋਰਟ ਨਹੀਂ, ਥੱਲੇ ਕੁਛ ਨਹੀਂ ਹੈਗਾ ਸੀਗਾ ਮੇਰੀ ਗੁੱਡੀ ਦੇ ਪੈਰਾਂ ਥੱਲੇ, ਬੈੱਡ ਦੇ ਨਾਲ ਪੈਰ ਲੱਗੇ ਖੜੇ ਸੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਜਮਨਾ ਬਾਈ।
ਤੁਹਾਡੀ ਬੇਟੀ ਨਾਲ ਕੀ ਵਾਰਦਾਤ ਹੋਈ ਹੈ, ਕਿਵੇਂ ਹੋਈ ਹੈ?
ਮੇਰੀ ਬੇਟੀ ਨਾਲ ਇਹ ਵਾਰਦਾਤ ਹੋਈ ਹੈ ਕਿ ਅਸੀਂ ਤਾਂ ਸਵੇਰੇ ਪਿਓ ਪੁੱਤਰ 9 ਵਜੇ ਤੜਕੇ ਘਰ ਕੰਮ ਤੇ ਆ ਗਏ ਸੀ, ਮਿਹਨਤ ਮਜ਼ਦੂਰੀ ਕਰਦੇ, ਤੇ ਅਸੀਂ ਤਾਂ ਕੰਮ ਤੇ ਸੀ। ਉਸ ਤੋਂ ਬਾਅਦ ਸਾਨੂੰ ਇੱਥੋਂ 2 ਕੁ ਵਜੇ ਪਤਾ ਲੱਗਿਆ ਕਿ ਬਾਰੇ ਕੇ ਮਰਗ ਹੋ ਗਈ ਹੈ, ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਬੇਟੀ ਨਾਲ ਮੇਰੀ ਗੱਲ ਹੋਈ ਆ, ਤੇ ਉਹਨੇ ਅੱਗੋਂ ਮੇਰੀ ਬੇਟੀ ਨੇ ਫੋਨ ਚੱਕਿਆ 2:30 ਕੁ ਵਜੇ, ਤੇ ਮੈਂ ਕਿਹਾ ਆਪਦੀ ਮੰਮੀ ਨਾਲ ਗੱਲ ਕਰਾ। ਫਿਰ ਉਹਨੇ ਮੈਂ ਆਪਦੀ ਮੰਮੀ ਨਾਲ ਵੀ ਗੱਲ ਕਰਾਈ, ਤੇ ਫਿਰ ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਵੀ ਤੂੰ ਬਾਰੇ ਕੇ ਚਲੀ ਜਾ। ਇਹ ਉੱਥੋਂ ਸਾਡੇ ਪਿੰਡ ਦੀ ਇੱਕ ਹੈਗੀ ਹੈ ਪਿੰਡ ਚੰਦੋ, ਚੰਦੋ ਨਾਂ ਦੀ ਬੀਬੀ, ਉਹ ਇਹਨੂੰ ਲੈ ਕੇ ਆ ਗਈ ਨਾਲ, ਤੇ ਉਹ ਇੱਥੇ ਇੱਧਰ ਇਹਨੂੰ ਬਸ ਐਵੇਂ ਟਾਈਮ ਵੇਸਟ ਕਰਦੀ ਫਿਰੀ, ਬਰਬਾਦ ਕਰਦੀ ਫਿਰੀ। ਵੀ ਮਤਲਬ ਵੀ ਉਹਨੂੰ ਵੀ ਮਤਲਬ ਵਿੱਚ ਪਤਾ ਸੀ ਯਾਨੀ ਕਿ ਕੀ ਵੀ ਇਹ ਘਟਨਾ ਜਿਹੜੀ ਆਪਣੀ ਉਹ ਮੁੰਡਿਆਂ ਨਾਲ ਗੱਲਬਾਤ।
ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਵਾਪਸ ਗਈ 7 ਵਜੇ, ਤਾਂ ਅੱਗੋਂ ਜਾ ਕੇ ਇਹਨੇ ਵੇਖਿਆ ਕਿ ਇੱਕ ਮੁੰਡਾ ਸਾਡਾ ਜਿਹੜਾ ਬੇਹੋਸ਼ ਮੰਜੇ ਤੇ ਪਿਆ ਹੈ, ਉਹਦਾ ਦਰਵਾਜ਼ਾ ਬੰਦ ਸੀ ਤੇ ਇਹਦਾ ਖੁੱਲ੍ਹਾ ਸੀ। ਤੇ ਇਹਨੇ ਜਦੋਂ ਵੇਖਿਆ ਤੇ ਇੱਕ ਪੈਰ ਅੰਦਰ ਰੱਖਿਆ ਇਹਨੇ ਤੇ ਇਹਨੇ ਵੇਖ ਤੇ ਉਸ ਤੋਂ ਬਾਅਦ ਇਹਦੀ ਚੀਕ ਨਿਕਲ ਗਈ ਤੇ ਜਿਹੜਾ ਪੱਖੇ ਦਾ ਸੁੱਚ ਏ ਉਹ ਔਨ ਸੀ ਤੇ ਉਹ ਚੱਲਦੇ ਪੱਖੇ ਤੇ ਤਾਂ ਵੇਖੋ ਕੋਈ। ਫਿਰ ਉਸ ਤੋਂ ਬਾਅਦ ਇਹਨੇ ਜਦੋਂ ਚੀਕ ਨਿਕਲ ਗਈ, ਫਿਰ ਇਹਨੇ ਕੱਲੀ ਕੋਲ ਤਾਂ ਉਤਰਿਆ ਨਹੀਂ। ਫਿਰ ਸਾਡੇ ਗਵਾਂਢ ਭੱਜ ਕੇ ਆਇਆ, ਉਹਦਾ ਨਾਂ ਹੈ ਅਸ਼ੋਕ ਸਿੰਘ, ਪੁੱਤਰ ਕਸ਼ਮੀਰ ਸਿੰਘ ਦਾ, ਤੇ ਇਹਨਾਂ ਨੇ ਆ ਕੇ ਤੇ ਉੱਤੋਂ ਦਾਤਰੀ ਨਾਲ ਰੱਸਾ ਵੱਢਿਆ। ਉਸ ਤੋਂ ਬਾਅਦ ਇਹਨੇ ਸਾਨੂੰ ਫੋਨ ਕੀਤਾ। ਜਦੋਂ ਅਸੀਂ ਘਰ ਪਹੁੰਚੇ ਤੇ ਉਹ ਵਿਜੇ ਮੁੰਡਾ ਹੈਗਾ ਸਾਡੇ ਗੁਆਂਢ ਨਾਲ ਅੱਗੇ ਵੀ ਪੰਜ ਸੱਤ ਵਾਰ ਜਾਂਦਾ ਹੈ, ਉਹ ਸਾਡੇ ਘਰ ਵੱਲ ਪਹਿਲਾਂ ਵੀ ਕੋਈ ਮਾੜੀ ਨਿਗਾਹ ਰੱਖਦਾ ਸੀ, ਕੁੜੀ ਨਾਲ ਬਲਕਾ ਕਰਦਾ ਸੀ ਤੇ ਇਸ ਕਾਰਨ ਮੇਰੀ ਕੁੜੀ ਦੀ ਮੌਤ ਹੋਈ ਏ। ਇਹਨਾਂ ਨੇ ਮਾਰ ਕੇ ਹੀ ਉਹਨੂੰ ਕੁੜੀ ਨੂੰ ਟੰਗਿਆ। ਮੈਨੂੰ ਪੱਕਾ ਦਾਅਵਾ ਹੈ ਜੀ, ਮੈਨੂੰ ਪੱਕਾ ਯਕੀਨ ਹੈ ਕਿ ਇਹਨਾਂ ਨੇ ਮਾਰਿਆ ਹੈ, ਇਸ ਮੁੰਡੇ ਨੇ ਮਾਰਿਆ ਤੇ ਇਸ ਬਾਰੇ ਕੇ ਦਾ ਜੀ।
ਹੋਰ ਵੀ ਨਾਲ ਕੀ ਕੋਈ?
ਹਾਂ, ਤੇ ਉਹਦੇ ਨਾਲ ਕੋਈ ਇੱਕ ਦੋ ਮੁੰਡੇ ਹੋਰ ਵੀ। ਹੁਣ ਉਹ ਘਰੋਂ ਜਦੋਂ ਇੱਥੇ ਉਹਨੂੰ ਪਤਾ ਚੱਲਿਆ ਵੀ ਮੇਰਾ ਨਾਂ ਆ ਗਿਆ, ਉਹ ਹੁਣ ਇੱਥੋਂ ਘਰੋਂ ਨਿਕਲ ਗਿਆ ਹੈ ਤੇ ਪੁਲਿਸ ਉਹਦੀ ਮਤਲਬ ਵੀ ਅਸੀਂ ਪੁਲਿਸ ਨੂੰ ਕਿਹਾ ਸਾਨੂੰ ਅੱਜੋ ਸਾਨੂੰ ਇਨਸਾਫ ਚਾਹੀਦਾ। ਪੁਲਿਸ ਉਹਨਾਂ ਨੂੰ ਜਾਂ ਉਹਦੇ ਕੋਈ ਹੋਰ ਰਿਸ਼ਤੇਦਾਰ ਜਾਂ ਕਿਸੇ ਨੂੰ ਅਰੈਸਟ ਕਰੇ ਤੇ ਫਿਰ ਆਪੇ ਮੁੰਡਾ ਪੇਸ਼ ਹੋਵੇ। ਜੀ ਉਹ ਸੱਚਾ ਸੀ ਤਾਂ ਆਪਦੇ ਬੰਦੇ ਲੈ ਕੇ ਆਉਂਦਾ ਜੀ, ਉਹਦੇ 'ਚ ਕੋਈ ਗਲਤੀ ਨਹੀਂ ਸੀ। ਆਪ ਪੁਲਿਸ ਵਾਲੇ ਮਨੋਜ ਸਿੰਘ ਕਹਿ ਰਿਹਾ, ਕਹਿੰਦਾ ਵੀ ਠੀਕ ਹੈ, ਤੁਹਾਡੀ ਕੁੜੀ ਬਿਲਕੁਲ, ਉਹਦੇ 'ਚ ਕੋਈ ਗਲਤੀ ਨਹੀਂ, ਤੁਹਾਡੀ ਬਿਲਕੁਲ ਕੁੜੀ ਸਹੀ ਹੈ ਤੇ ਇਹੀ ਮੁੰਡਾ ਜਿਹੜਾ।
ਮੰਗ ਕੀ ਕਰ?
ਮੰਗ ਹੈ ਸਾਨੂੰ ਇਹੀ ਇਨਸਾਫ ਚਾਹੀਦਾ ਜੀ। ਜੀ ਇਹਨੇ ਅੱਜ ਸਾਡੀ ਕੁੜੀ ਨਾਲ ਕੀਤਾ ਤੇ ਇਹਦੇ ਨਾਲ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਕਿ ਇਹਨੂੰ ਵੀ ਨਾ ਫਾਂਸੀ ਤੇ ਲਟਕਾਇਆ ਜਾਵੇ।
ਕੀ ਨਾਮ ਸੀ ਤੁਹਾਡਾ?
ਗੁਰਦੀਪ ਸਿੰਘ।
ਕੱਲ ਸਾਡੇ ਕੋਲ ਰਾਤ ਇੱਕ ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ ਪਿੰਡ ਗੱਟੀ ਰਾਜੋਕੇ ਤੋਂ, ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ, ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਐਦਾਂ ਦੇ ਹੁੰਦੇ ਆ ਜਿਹਦੇ ਵਿੱਚ ਇਹੋ ਜਿਹੇ ਕੇਸ ਫਿਰ forensic expert opinion Faridkot Medical College refer ਕਰਦੇ ਹੈਗੇ। ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ।